ਆ ਕਸੂਰ ਦੀ ਗੜ੍ਹੀ ਲਾਹੌਰ ਦੀ ਹਿੱਕ ਤੇ ਰੜਕਦੀ ਸੀ। ਕਸੂਰ ਦਾ ਨਵਾਬ ਕੁਤਬੁਲਦੀਨ ਖਾਂ ਸਹਿਵੇਂ ਮੁੱਛਾਂ ਮਰੋੜੀ ਫਿਰਦਾ ਸੀ। ਖਾਨਾਂ ਦੇ ਖਾਨ ਪ੍ਰਾਹੁਣੇ, ਮੁਲਤਾਨ ਦਾ ਸੂਬਾ ਤੇ ਕਸੂਰ ਦਾ ਨਵਾਬ, ਇਹ ਦੋਵੇਂ ਹੀ ਜਿਗਰੀ ਦੋਸਤ ਸਨ। ਨਵਾਬ ਮੁਜ਼ੱਫਰ ਖਾਂ ਨੇ ਕਸੂਰੀਏ ਨੂੰ ਉਸ਼ਕਲ ਦਿੱਤੀ ਹੈ ਤੇ ਕੁਤਬੁਲਦੀਨ ਖਾਂ ਨੂੰ ਲਾਹੌਰ ਸਰਕਾਰ ਦੇ ਖਿਲਾਫ ਖੜਾ ਕਰ ਲਿਆ। ਉਂਗਲੀਆਂ ਵਿਖਾਉਣ ਵਾਲੇ ਉਂਗਲੀਆਂ ਤੇ ਨਚਾ ਲੈਂਦੇ ਐ। ਖਾਨ ਕੱਪੜਿਆਂ ਤੋਂ ਬਾਹਰ ਹੋ ਗਿਆ। ਉਹਨੇ ਜਹਾਦੀ ਇਕੱਠੇ ਕਰ ਲਏ। ਹਜ਼ਾਰਾਂ ਮਣ ਕਫਨ ਦੇ ਕੱਪੜਿਆਂ ਦਾ ਢੇਰ ਲਾ ਦਿੱਤਾ ਹੈ। ਮੁਰਗੇ ਭੁੱਜਣ ਲੱਗੇ, ਦੇਗਾਂ ਚੜ੍ਹ ਗਈਆਂ। ਮੁਫਤ ਦਾ ਮਾਲ ਖਾਣ ਵਾਲੇ ਹੁਸ਼ ਹੁਸ਼ ਕਰਕੇ ਆ ਪਏ। ਕਫਨ ਬੰਨ੍ਹ ਫੌਜ ਤਿਆਰ ਹੋ ਗਈ ਹੈ। ਮਹਾਰਾਜ ਨੇ ਵੀ ਲਾਹੌਰ ਦੇ ਵਿੱਚ ਧੌਂਸੇ ਤੇ ਡੱਗਾ ਮਾਰ ਕੇ ਵੇਖਿਆ। ਫੌਜਾਂ ਤਿਆਰ ਬਰ ਤਿਆਰ ਸਨ। ਖੈਰ ਨਜ਼ਰ ਨਹੀਂ ਸੀ ਆਉਂਦੀ ਕਸੂਰ ਦੀ। ਬਲੀ ਦਾ ਬੱਕਰਾ ਬਣ ਰਿਹਾ ਸੀ ਕਸੂਰ। ਕਸੂਰ ਵਿੱਚ ਜਿਹਾਦੀ ਤੇ ਅਫਰਾਊ ਬੰਦੇ 2-2 ਫੁੱਟ ਜ਼ਮੀਨ ਤੋਂ ਉੱਚੇ ਹੋ ਕੇ ਬਾਂਗਾਂ ਦੇ ਰਹੇ ਸਨ ਤੇ ਉਹਨਾਂ ਦੀਆਂ ਆਵਾਜ਼ਾਂ ਲਾਹੌਰ ਪਹੁੰਚ ਰਹੀਆਂ ਸਨ। ਨਵਾਬ ਕੁਤਬੁਲਦੀਨ ਖਾਂ ਨੇ ਕੋਠੇ ਚੜ੍ਹ ਕੇ ਆਪਣੇ ਗਿੱਦੜ ਭਰਾਵਾਂ ਨੂੰ ਟਾਹਰਾਂ ਮਾਰੀਆਂ। ਗਿੱਦੜਾਂ ਨੇ ਹੂਕਣਾ ਸੀ, ਹੂਕੇ, ਪਰ ਬਲਦੀ ਅੱਗ ਵਿੱਚ ਛਾਲ ਕੌਣ ਮਾਰੇ? ਬਾਹਰ ਹੀ ਖੜ੍ਹੇ ਦੁਮ ਹਿਲਾਉਂਦੇ ਰਹੇ। ਨਵਾਬ ਲੱਕੋਂ ਫਾਹੇ ਆ ਗਿਆ। ਹੁਣ ਆਪੇ ਫਾਥੜੀਏ, ਤੈਨੂੰ ਕੌਣ ਛੁਡਾਵੇ? ਨਵਾਬ ਨਾਲ ਉਹ ਗੱਲ ਬਣੀ ਹੈ, ਸੱਪ ਦੇ ਮੂੰਹ ਕੋਹੜ ਕਿਰਲੀ, ਖਾਵੇ ਤੇ ਕੋਹੜ ਹੋਵੇ, ਛੱਡੇ ਤੇ ਲਾਜ ਲੱਗੇ। ਨਵਾਬ ਨੂੰ ਜਦੋਂ ਪਤਾ ਲੱਗਾ ਕਿ ਮੁਲਤਾਨ ਦੇ ਸੂਬੇਦਾਰ ਨੇ ਪੌੜੀ ਚੜ੍ਹਾ ਕੇ ਥੱਲਿਓਂ ਪੌੜੀ ਖਿੱਚ ਲਈ ਹੈ, ਤਾਂ ਅੱਖਾਂ 'ਚ ਘਸੁੰਨ ਦੇ ਕੇ ਰੋਇਆ। ਪਰ ਹੁਣ ਕੀ ਹੋ ਸਕਦਾ ਸੀ? ਫੌਜਾਂ ਨੇ ਲਾਹੌਰ ਨੂੰ ਕੂਚ ਕਰ ਦਿੱਤਾ ਸੀ। ਪਠਾਨ ਦਾ ਪੁੱਤਰ ਸੀ, ਆਖਰ ਡਟ ਗਿਆ, ਲੋਹੇ ਦੀ ਲੱਠ ਬਣ ਗਿਆ। ਇਹ ਕਹਿੰਦਿਆਂ ਭੱਟ ਨੇ ਜ਼ਰਾ ਕੁ ਸਾਹ ਲਿਆ। ਫਿਰ ਕਹਿੰਦਾ ਹੈ, ਬਜ਼ੁਰਗ ਆਖਦੇ ਨੇ ਕਿ ਕਸੂਰ ਦਾ ਪਹਿਲਾ ਨਾਮ ਕੁਸ਼ਪੁਰ ਸੀ। ਭਗਵਾਨ ਰਾਮਚੰਦਰ ਦੇ ਪੁੱਤਰ ਕੁਸ਼ ਨੇ ਇਹ ਸ਼ਹਿਰ ਵਸਾਇਆ ਸੀ। ਇਸ ਸ਼ਹਿਰ ਤੇ ਜ਼ਮਾਨੇ ਦੇ ਕਈ ਝੱਖੜ ਝੁੱਲੇ ਨੇ, ਕਈ ਹਵਾਵਾਂ ਆਈਆਂ, ਲੰਘ ਗਈਆਂ। ਸਨ 1570 ਦੇ ਵਿੱਚ ਅਕਬਰ ਬਾਦਸ਼ਾਹ ਨੇ 3500 ਹਸਨ ਯਈ ਪਠਾਣਾਂ ਨੂੰ ਇੱਥੇ ਵਸਾਇਆ, ਜਗੀਰ ਦਿੱਤੀ, ਫੌਜਾਂ ਵਿੱਚ ਅਹੁਦੇ ਬਖਸ਼ੇ ਤੇ ਰਕਮ ਕੋਲੋਂ ਦੇ ਕੇ ਇੱਕ ਜ਼ਿਲ੍ਹਾ ਬਣਾ ਦਿੱਤਾ ਹੈ।
ਮੁਗਲ ਰਾਜ ਵਿੱਚ ਇਹ ਪਠਾਣਾਂ ਨੇ ਤਲਵਾਰ ਦੇ ਜ਼ੋਰ ਨਾਲ ਚੰਗਾ ਦਬਦਬਾ ਬਣਾਤਾ ਹੈ। ਬਹਾਦਰ ਸ਼ਾਹ ਨੇ ਆਪਣੇ ਭਰਾਵਾਂ ਦੇ ਮੁਕਾਬਲੇ ਤੇ ਮਦਦ ਕਰਨ ਬਦਲੇ ਇੱਥੋਂ ਦੇ ਪਠਾਨ ਬਾਜ਼ੀਦ ਖਾਂ ਨੂੰ ਕੁਤਬੁੱਦੀਨ ਖਾਂ ਦਾ ਖਿਤਾਬ ਦਿੱਤਾ ਹੈ। ਇਹਨਾਂ ਪਠਾਣਾਂ ਦੇ ਭਰਾ, ਭਤੀਜੇ ਤੇ ਸਾਥੀਆਂ ਨੇ ਬੰਦੇ ਬਹਾਦਰ ਵੇਲੇ 22 ਲੜਾਈਆਂ ਵਿੱਚ ਹਿੱਸਾ ਲਿਆ ਤੇ ਛੇਕੜ 1768 ਦੇ ਆਰੰਭ ਵਿੱਚ ਪਠਾਨਕੋਟ ਦੀ ਲੜਾਈ ਵਿੱਚ ਚਾਚਾ ਭਤੀਜਾ ਬਾਬਾ ਬਿਨੋਦ ਸਿੰਘ ਦੀ ਤਲਵਾਰ ਦੀ ਧਾਰ ਨੇ ਪਾਰ ਬੁਲਾ ਦਿੱਤਾ ਹੈ। ਕੁਤਬੁੱਦੀਨ ਖਾਂ ਦਾ ਖਿਤਾਬ ਹਰ ਉਸ ਬੰਦੇ ਨੂੰ ਦਿੱਤਾ ਜਾਂਦਾ ਜਿਹੜਾ ਕਸੂਰ ਦਾ ਹਾਕਮ ਹੁੰਦਾ। ਸਰਕਾਰ ਨੇ ਪਹਿਲਾਂ ਏਲਚੀ ਭੇਜਣ ਦੀ ਸਲਾਹ ਕੀਤੀ। ਫੈਸਲਾ ਹੋ ਗਿਆ, ਏਲਚੀ ਭੇਜੇ ਗਏ। ਕਸੂਰ ਵਾਲਿਆਂ ਉਹਨਾਂ ਨੂੰ ਗੱਲਾਂ ਬਾਤਾਂ ਵਿੱਚ ਟਾਲ ਦਿੱਤਾ ਹੈ। ਸਰਕਾਰ ਨੇ ਇੱਕ ਵਾਰ ਫਿਰ ਹਮਦਰਦੀ ਜ਼ਾਹਰ ਕੀਤੀ ਵੀ ਚੱਲ ਕੋਈ ਨਾ, ਉਹ ਜੇ ਰਾਤ ਦਾ ਭੁੱਲਿਆ ਦਿਨੇ ਘਰ ਆ ਜਾਏ ਉਹਨੂੰ ਭੁੱਲਿਆ ਨਾ ਜਾਣੀਏ। ਇਸ ਲਈ ਦੋ ਬੰਦੇ ਫਿਰ ਚੁਣੇ ਗਏ ਜਿਹੜੇ ਉਸ ਵੇਲੇ ਦਰਬਾਰ ਦੇ ਮੋਹਰੀ ਸਨ। ਸਰਦਾਰ ਫਤਿਹ ਸਿੰਘ ਕਾਲੀਆਨਾ ਵਾਲਾ ਤੇ ਫਕੀਰ ਅਜ਼ੀਜ਼ ਉਦ-ਦੀਨ ਨੂੰ ਕਸੂਰ ਭੇਜਿਆ ਗਿਆ। ਘੋੜੇ, ਜੋੜੇ ਤੇ ਖਿੱਲਤ ਦੇ ਕੇ ਸਾਰੇ ਹਕੂਕ ਇਹਨਾਂ ਦੋਹਾਂ ਨੂੰ ਦੇ ਦਿੱਤੇ, ਜਿੱਦਾਂ ਇਹਨਾਂ ਦੀ ਮਰਜ਼ੀ ਫੈਸਲਾ ਕਰ ਲੈਣ। ਭੱਟ ਆਪਣੀ ਗੱਲ ਕਹਿ ਰਿਹਾ ਸੀ, ਨਵਾਬ ਸਾਹਿਬ, ਲੜਾਈ ਚੰਗੀ ਨਹੀਂ, ਨਾਹਕ ਖੁਦਾ ਦੀ ਖਲਕਤ ਦਾ ਖੂਨ ਹੋਵੇਗਾ, ਸੁਲ੍ਹਾ ਸਫਾਈ ਕਰ ਲਓ। ਪਰ ਨਵਾਬ ਦੇ ਸਿਰ ਤੇ ਖੂਨ ਸਵਾਰ ਸੀ, ਨਾਲੇ ਪਠਾਨ ਸੀ, ਹੁਣ ਕਿੱਦਾਂ ਆਕੜ ਛੱਡ ਦਿੰਦਾ। ਇੱਧਰ ਨਰਮੀ ਤੇ ਅੱਗੋਂ ਨਵਾਬ ਬਦਕਲਾਮੀ ਉੱਤੇ ਉਤਰ ਆਇਆ। ਮਸਾਂ ਮਸਾਂ ਪੱਗ ਲਹਿੰਦੀ ਬਚੀ। ਠੀਕ ਹੈ ਨਾ ਹਜ਼ੂਰ? ਭੱਟ ਆਪਣੀ ਵਾਰੀ ਲਾ ਰਿਹਾ ਸੀ। ਦੁੱਧ ਧੋਤੀ ਠੀਕ, ਆਖਿਆ ਫਕੀਰ ਸਾਹਿਬ ਨੇ। 10,000 ਨਾਮੀ ਫੌਜ, 6 ਵੱਡੀਆਂ ਤੋਪਾਂ, 12 ਛੁਤਰੀ ਜੰਬੂਰਿਆਂ ਨੇ ਨੌਸ਼ਹਿਰਾ ਪਿੰਡ ਤੇ ਡੇਰੇ ਲਾਏ ਹੋਏ ਸੀ ਆਪਣੇ। ਸ਼ੇਰ ਦਿਲ ਰੈਜੀਮੈਂਟ ਸਣੇ ਨੌਜਵਾਨ hari singh nalwa ਵੀ ਆ ਪਹੁੰਚਿਆ। ਸ਼ੇਰੇ ਪੰਜਾਬ ਆਪ, ਨਿਹਾਲ ਸਿੰਘ ਅਟਾਰੀ ਵਾਲੇ ਤੇ ਸਰਦਾਰ ਧੰਨਾ ਸਿੰਘ ਮਲਵਈ ਤੇ ਜੋਧ ਸਿੰਘ ਰਾਮਗੜੀਆ, ਅਕਾਲੀ ਫੂਲਾ ਸਿਉਂ, ਫਤਿਹ ਸਿੰਘ ਕਾਲੀਆਂ ਵਾਲਾ, ਸਰਦਾਰ ਫਤਿਹ ਸਿੰਘ ਆਹਲੂਵਾਲੀਆ ਵੀ ਆਪੋ ਆਪਣੀਆਂ ਫੌਜਾਂ ਲੈ ਕੇ ਆਣ ਗੱਜੇ।
10 ਫਰਵਰੀ 1807 ਨੂੰ ਨੂਰ ਪੀਰ ਦੇ ਵੇਲੇ ਅਰਦਾਸਾ ਸੋਧਿਆ ਗਿਆ ਹੈ। ਕਸੂਰ ਦੇ ਬਾਹਰ ਮੋਰਚਿਆਂ ਉੱਤੇ ਹੱਲਾ ਬੋਲਤਾ ਹੈ। ਸਾਹਮਣੇ 50,000 ਫੌਜੀ ਜਿਹਾਦੀ ਨਮਾਜ਼ੀ ਮੈਦਾਨ ਵਿੱਚ ਉਤਰ ਆਏ। ਤਲਵਾਰਾਂ ਖੜਕੀਆਂ, ਸੂਰਮੇ ਭਿੜੇ। ਗਾਜ਼ੀਆਂ ਦੇ ਸਿਰ ਉੱਤੇ ਕਫਨ ਸੀ, ਲੜ ਰਹੇ ਸਨ ਸ਼ਹਾਦਤ ਪਾਉਣ ਨੂੰ, ਤੇ ਅੱਗੋਂ ਖਾਲਸੇ ਨੇ ਚੰਗੀ ਝੌਰ ਮੱਠੀ ਕੀਤੀ ਹੈ। ਨਵਾਬ ਸੂਰਜ ਡੁੱਬਣ ਤੋਂ ਪਹਿਲਾਂ ਹੀ ਕਿਲ੍ਹੇ ਵਿੱਚ ਜਾ ਵੜਿਆ। 200 ਤੋਂ ਵੱਧ ਗਾਜ਼ੀ ਸਣੇ ਤਲਵਾਰਾਂ ਦੇ ਘੇਰਾ ਪਾ ਕੇ ਕੈਦ ਕਰ ਲਏ। ਹੁਕਮਾ ਸਿੰਘ ਚਿਮਣੀ ਤੇ ਨਲੂਏ ਨੂੰ ਝਰੀਟਾਂ ਆਈਆਂ, ਪਰ ਇਹ ਦੋਵੇਂ ਜਵਾਨ ਅਜੇ ਵੀ ਲੜ ਰਹੇ ਸਨ। ਦੂਜੇ ਦਿਨ ਸੂਰਜ ਉੱਗਣ ਤੋਂ ਪਹਿਲਾਂ ਹੀ hari singh nalwa ਆਪਣੇ ਬਹਾਦਰ ਸਾਥੀਆਂ ਨਾਲ ਕਿਲ੍ਹੇ ਵਿੱਚ ਸੁਰੰਗਾਂ ਲਾਉਣ ਵਿੱਚ ਕਾਮਯਾਬ ਹੋ ਗਿਆ। ਇਹ ਗੱਲ ਨਾ ਨਵਾਬ ਨੂੰ ਪਤਾ ਲੱਗੀ ਤੇ ਨਾ ਮਹਾਰਾਜ ਨੂੰ। ਥੱਕੀ ਟੁੱਟੀ ਫੌਜ ਲੱਕ ਸਿੱਧਾ ਕਰ ਰਹੀ ਸੀ। ਬਰੂਦ ਦੇ ਕੁੱਪੇ ਦੱਬ ਕੇ ਨਲੂਏ ਨੇ ਆਪਣੀਆਂ ਮੁੱਛਾਂ ਨੂੰ ਮਰੋੜਾ ਦਿੱਤਾ ਹੈ। ਪਲੀਤੀਆਂ ਨੂੰ ਅੱਗ ਲਾ ਦਿੱਤੀ ਹੈ। ਸੂਰਜ ਦੀ ਟਿੱਕੀ ਪੁੰਗਰਨ ਤੋਂ ਪਹਿਲਾਂ ਭਬਾਕਾ ਪਿਆ। ਫੌਜ ਦੇ ਜਿੱਧਰ ਸਿੰਘ ਸਮਾਏ ਉਧਰ ਹੀ ਨੱਸ ਗਈ। ਨਵਾਬ ਨੇ ਘੋੜੇ ਤੇ ਪਲਾਕੀ ਮਾਰੀ, ਅੱਡੀ ਲਾਈ ਤੇ ਪਰ ਲਾ ਕੇ ਉੱਡ ਗਿਆ। ਕਿਲ੍ਹਾ ਖਾਲੀ ਹੋ ਗਿਆ। ਨਵਾਬ ਭੱਜ ਗਿਆ ਜੇ, ਰੌਲਾ ਪੈ ਗਿਆ। ਹਜ਼ਾਰਾਂ ਬੰਦੇ ਅੱਲਾ ਨੂੰ ਪਿਆਰੇ ਹੋ ਗਏ। ਨਵਾਬ ਨੇ ਸਮਝਿਆ ਉਹ ਭੱਜ ਕੇ ਜਾਨ ਬਚ ਗਈ ਸੂ। ਉਹ ਕਹਿੰਦੇ ਐ, ਮੂਸਾ ਭੱਜਾ ਮੌਤ ਤੋਂ ਤੇ ਅੱਗੇ ਮੌਤ ਖਲੀ। ਨਵਾਬ ਅੰਨ੍ਹੇ ਵਾਹ ਘੋੜਾ ਨਸਾਈ ਜਾ ਰਿਹਾ ਸੀ। ਭੱਜਦੇ ਘੋੜੇ ਦੀ ਅੱਗੋਂ ਕਿਸੇ ਨੇ ਵਾਂਗ ਫੜ ਲਈ ਹੈ। ਨਵਾਬ ਸਾਹਿਬ, ਅੱਜ ਜੁੰਮਾ ਹੈ ਤੇ ਜੁੰਮੇ ਦੀ ਨਮਾਜ਼ ਲਾਹੌਰ ਦੀ ਜਾਮਾ ਮਸਜਿਦ ਵਿੱਚ ਪੜ੍ਹੀ ਜਾਣੀ ਹੈ। ਕਿੱਧਰ ਭੱਜ ਰਹੇ ਹੋ? ਨਮਾਜ਼ ਖਤਾ ਹੋ ਜਾਊ। ਚਲੋ ਲਾਹੌਰ ਚਲੀਏ, ਫਕੀਰ ਭਰਾਵਾਂ ਦੇ ਨਾਲ ਇਕੱਠੇ ਹੀ ਇੱਕ ਸਫ ਉੱਤੇ ਨਮਾਜ਼ ਪੜ੍ਹਿਓ, ਉਹ ਵੀ ਤੁਹਾਡੇ ਭਰਾ ਨੇ। ਬਸ ਨਵਾਬ ਦੇ ਹੱਥਾਂ ਦੇ ਤੋਤੇ ਉੱਡ ਗਏ, ਰੰਗ ਪੀਲਾ ਭੂਕ ਹੋ ਗਿਆ। ਕੌਣ? hari singh nalwa. ਮੈਨੂੰ ਛੱਡ ਦਿਓ, ਖੁਦਾ ਦੇ ਨਾਂ ਉੱਤੇ ਛੱਡ ਦਿਓ, ਮਹਾਰਾਜ ਨੇ ਮੈਨੂੰ ਤੋਪ ਨਾਲ ਉਡਾ ਦੇਣਾ ਹੈ। ਨਵਾਬ ਕੁਤਬੁਲਦੀਨ ਆਖ ਰਿਹਾ ਸੀ ਲਲਕੜੀਆਂ ਪਾ ਕੇ। ਨਵਾਬ ਸਾਹਿਬ, ਧੀਰਜ ਰੱਖੋ, ਮਹਾਰਾਜ ਬੜੇ ਮਿਹਰਬਾਨ ਨੇ। ਜੇ ਤੁਹਾਨੂੰ ਕਿਤੇ ਰੱਤੀ ਕੋ ਜੁਰਬ ਵੀ ਆਈ ਤਾਂ ਵੀ ਮੈਂ ਦੇਣਦਾਰ ਹਾਂ।
ਆਓ ਮੇਰੇ ਨਾਲ ਮਹਾਰਾਜਾ ਪਾਸ ਚੱਲੀਏ, ਘਬਰਾਓ ਨਾ। ਨਲੂਆ ਇੰਜ ਕਹਿ ਰਿਹਾ ਸੀ। ਨਵਾਬ ਨੂੰ ਰੱਸਿਆਂ ਨਾਲ ਜਕੜ ਕੇ ਹਰੀ ਸਿੰਘ ਨਲੂਆ ਸਰਕਾਰ ਦੀ ਹਜ਼ੂਰੀ ਵਿੱਚ ਆ ਹਾਜ਼ਰ ਹੋਇਆ ਹੈ। ਹੁਣ ਨਵਾਬ ਦਾ ਸਿਰ ਝੁਕਿਆ ਹੋਇਆ ਸੀ। ਮਹਾਰਾਜ ਆਖਦਾ ਹੈ, ਸ਼ਾਬਾਸ਼ ਨਲੂਏ, ਸ਼ਾਬਾਸ਼, ਤੇਰੀ ਰਾਤੀਂ ਕੋਈ ਨਹੀਂ ਜੰਮਿਆ। ਵੈੜਕਾ ਜੂੜ ਕੇ ਆਂਦਾ ਈ, ਕੱਲਾ ਹੀ ਮਗਰ ਨੱਸ ਗਿਆ ਸੈਂ। ਉਹ ਜੇ ਕੁਝ ਹੋਰ ਹੋ ਜਾਂਦਾ ਫਿਰ? ਐਨੀ ਹੱਲਾਸ਼ੇਰੀ ਚੰਗੀ ਨਹੀਂ। ਤੇ ਨਲੂਆ ਆਖਦਾ ਹੈ, ਮਹਾਰਾਜ, ਤੁਹਾਡੀਆਂ ਅਸੀਸਾਂ ਮੇਰੇ ਨਾਲ ਸੀ। ਖੈਰ ਨਵਾਬ ਸਾਹਿਬ, ਤੁਹਾਡੇ ਨਾਲ ਹੁਣ ਕੀ ਸਲੂਕ ਕੀਤਾ ਜਾਏ? ਸਲੂਕ ਜਿਹੜਾ ਜੇਤੂ ਹਾਰੇ ਹੋਏ ਸਿਪਾਹੀ ਨਾਲ ਕਰਦਾ ਹੈ। ਉਹ ਇਹਦਾ ਫੈਸਲਾ ਤੇ ਸਿਰਫ ਤੋਪ ਕੋਲ ਹੈ ਜਾਂ ਤਲਵਾਰ ਕੋਲ। ਪਰ ਨਵਾਬ ਸਾਹਿਬ, ਮੈਂ ਇਸ ਫੈਸਲੇ ਨੂੰ ਵਧੀਆ ਫੈਸਲਾ ਨਹੀਂ ਮੰਨਦਾ। ਤੂੰ ਮੇਰੇ ਪੰਜਾਬ ਦਾ ਵਾਸੀ ਹੈ, ਤੂੰ ਮੇਰਾ ਗਵਾਂਢੀ ਭਰਾ ਹੈ, ਤੇਰੀਆਂ ਬਾਹਾਂ ਮੇਰੀਆਂ ਆਪਣੀਆਂ ਬਾਹਾਂ। ਅਸੀਂ ਪੰਜਾਬ ਦੀ ਨੋਕ ਪਲਕ ਸਵਾਰਨੀ ਹੈ। ਅਸਾਂ ਪੰਜਾਬ ਤੋਂ ਦਿੱਲੀ ਦੀ ਛੱਟ ਲਾਹ ਕੇ ਸੁੱਟਣੀ ਹੈ। ਪੰਜਾਬ ਨੂੰ ਸਵਰਗ ਬਣਾਉਣਾ ਹੈ। ਪੰਜਾਬ ਵਿੱਚ ਇੱਕ ਮਜ਼ਬੂਤ ਹਕੂਮਤ ਕਾਇਮ ਕਰਨੀ ਹੈ। ਕੀ ਤੂੰ ਸਾਡਾ ਸਾਥ ਦੇਵੇਂਗਾ? ਭੁੱਲ ਤੇ ਭਰਾਵਾਂ ਕੋਲ ਹੀ ਹੁੰਦੀ ਹੈ ਨਾ। ਨਵਾਬ ਆਖਦਾ ਹੈ, ਸਰਕਾਰ, ਇੱਕ ਵਾਰ ਭੁੱਲ ਹੋ ਗਈ ਹੈ। ਇੱਕ ਭੁੱਲ ਨੂੰ ਤੇ ਅੱਲਾਹ ਤਾਲਾ ਵੀ ਬਖਸ਼ ਦਿੰਦਾ ਹੈ। ਮੇਰੀ ਇੱਕ ਭੁੱਲ ਬਖਸ਼ ਦਿਓ, ਮੈਂ ਤੁਹਾਡੀਆਂ ਲੱਖਾਂ ਮੰਨਾਂਗਾ। ਇਸ ਕਾਜ ਵਿੱਚ ਕੁਤਬੁਲਦੀਨ ਦੀ ਤਲਵਾਰ ਸਭ ਤੋਂ ਪਹਿਲੇ ਉੱਠੇਗੀ। ਮੇਰੇ ਲਹੂ ਦੀ ਆਖਰੀ ਬੂੰਦ ਇਸ ਕਾਜ ਵਿੱਚ ਸ਼ਾਮਲ ਹੋਵੇਗੀ। ਪੰਜਾਬ ਵਿੱਚ ਇੱਕ ਮਜ਼ਬੂਤ ਹਕੂਮਤ ਹੁਣ ਬਣ ਕੇ ਰਹੇਗੀ। ਮਹਾਰਾਜਾ ਆਖਦੇ ਨੇ, ਓਏ ਖੋਲ੍ਹ ਦਿਓ ਇਹਦਾ ਜਲਾਲ, ਇਹਨੂੰ ਮੁੜ ਕੇ ਬਖਸ਼ ਦਿਓ, ਇਹਨੂੰ ਖਿਲਤ ਪਹਿਨਾਓ, ਇਹਦੀ ਤਲਵਾਰ ਖੋਹ ਲਓ, ਮੇਰੇ ਵੱਲੋਂ ਇਹਨੂੰ ਇੱਕ ਤਲਵਾਰ ਤੇ ਇੱਕ ਘੋੜਾ ਦਿਓ। ਨਵਾਬ ਸਾਹਿਬ, ਮਮਦੋਟ ਦਾ ਪਰਗਣਾ 22 ਪਿੰਡਾਂ ਦਾ ਰਕਬਾ ਲਿਆਓ, ਮੈਂ ਤੁਹਾਡੇ ਨਾਂ ਉੱਤੇ ਪਟਾ ਲਿਖ ਦਿੰਦਾ। ਇਹ ਤਲਵਾਰ ਹੁਣ ਮੇਰੀ ਹੈ, ਇਹ ਸਿਰਫ ਪੰਜਾਬ ਦੀ ਬਿਹਤਰੀ ਲਈ ਉੱਠੇਗੀ। ਕਿਉਂ, ਠੀਕ ਹੈ ਨਾ? ਬਿਲਕੁਲ ਠੀਕ ਸਰਕਾਰ, ਖੁਦਾ ਗਵਾਹ ਹੈ ਕਿ ਮੈਂ ਇਸ ਤਲਵਾਰ ਦਾ ਸਰਕਾਰ ਨੂੰ ਮੁੱਲ ਮੋੜ ਕੇ ਦੱਸਾਂਗਾ।
30,000 ਰੁਪਏ ਦੀ ਸਾਲਾਨਾ ਜਾਗੀਰ, 800 ਸਵਾਰਾਂ ਦਾ ਕਮਾਂਡਰ ਨਲਵੇ ਨੂੰ ਬਣਾਇਆ ਗਿਆ। ਕਸੂਰ ਦਾ ਇਲਾਕਾ ਹਰੀ ਸਿੰਘ ਅਟਾਰੀ ਵਾਲੇ ਨੂੰ ਜਾਗੀਰ ਵਜੋਂ ਦਿੱਤਾ ਹੈ। ਤੇ ਬਸ ਬਾਕੀ ਸਰਦਾਰਾਂ ਨੂੰ ਇਨਾਮ ਲਾਹੌਰ ਜਾ ਕੇ ਦੇਵਾਂਗੇ। ਨਵਾਬ ਕੁਤਬੁੱਦੀਨ ਖਾਨ, ਮਹਾਰਾਜਾ ਹਰੀ ਸਿੰਘ ਨਲੂਆ, ਨਿਹਾਲ ਸਿੰਘ ਅਟਾਰੀ ਵਾਲਾ, ਧੰਨਾ ਸਿੰਘ ਮਲਵਈ, ਫਤਿਹ ਸਿੰਘ ਆਹਲੂਵਾਲੀਆ, ਜੋਧ ਸਿੰਘ ਰਾਮਗੜ੍ਹੀਆ, ਅਕਾਲੀ ਫੂਲਾ ਸਿੰਘ ਲਾਹੌਰ ਵੱਲ ਟੁਰ ਪਏ ਨੇ। ਝੂਲਦਿਆਂ ਹਾਥੀਆਂ ਉੱਤੇ ਚੜ੍ਹੇ ਨੇ, ਨਗਾਰੇ ਵੱਜ ਰਹੇ ਨੇ, ਤੋਪਾਂ ਖੜਕ ਰਹੀਆਂ ਸਨ। ਨਵਾਬ ਕੁਤਬੁੱਦੀਨ ਦਾ ਸਕਾ ਭਰਾ ਨਿਜ਼ਾਮੁਦੀਨ ਵੀ ਉਹਦੇ ਨਾਲ ਸੀ। ਲਾਹੌਰ ਦੇ ਬਾਜ਼ਾਰ ਫੁੱਲਾਂ ਮੋਹਰਾਂ ਨਾਲ ਭਰੇ ਹੋਏ ਸਨ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।